ਹੁਣ ਆ ਭਗਵੰਤ ਮਾਨ ਕਿਹਨੂੰ ਸਿੱਖ ਕਹਿ ਸਕਦੇ ਆ? ਜਿਹੜਾ ਦਾਰੂ ਪੀ ਕੇ ਗੁਰੂ ਘਰਾਂ ਚਲੇ ਜਾਂਦਾ, ਬੋਲਣ ਦੀ ਤਮੀਜ਼ ਨਹੀਂ, ਤਜਰਬਾ ਹੈ ਨਹੀਂ, ਅਨਾੜੀ ਨੂੰ ਗੱਡੀ ਫੜਾਤੀ, ਮਾਰੀ ਕੰਧ ਜਾ ਕੇ। ਹੁਣ ਆਹ ਦੇਖੋ ਸੂਬੇ ਦਾ ਕੀ ਹਾਲ ਕੀਤਾ। ਅੱਜ ਸੂਬਾ ਪਹਿਲੀ ਵਾਰ ਆ ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ, ਪੱਚੀ ਤਰੀਕ ਦੇ ਬਾਅਦ ਤਨਖਾਹ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ, ਉਹ ਵੀ ਕਰਜ਼ਾ ਲੈ ਕੇ। ਕਿਤੇ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਕੋਲੇ ਆ ਸੱਤ ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸਰਦੂਲਗੜ੍ਹ ਹਲਕੇ 'ਚ? ਨਾ ਕੈਪਟਨ ਆਇਆ, ਨਾ ਇਹਨੇ ਤਾਂ ਕੀ ਆਉਣਾ ਸੀ। ਆ ਝਾੜੂ ਵਾਲੇ ਕੀ ਹੈ? ਝੂਠ ਤੇ ਪੰਡ। ਪੰਜ ਸਾਲ ਖਰਾਬ ਕਰਤੇ ਤੁਹਾਡੇ, ਪੰਜ ਸਾਲ। ਪੰਜ ਸਾਲ ਕਾਂਗਰਸ ਨੇ, ਪੰਜ ਸਾਲ ਆ ਜ਼ਿੰਦਗੀ ਦੇ ਦਸ ਸਾਲ, ਜਿਹੜਾ ਪੰਜਾਹ ਸਾਲ ਵਾਲਾ ਸੀ ਉਹ ਸੱਠ ਸਾਲ ਦਾ ਹੋ ਗਿਆ, ਸੱਠ ਸਾਲ ਵਾਲਾ ਸੱਤਰ ਸਾਲ ਦਾ ਹੋ ਗਿਆ। ਤੇ ਮੈਨੂੰ ਲੱਗਦਾ ਇੱਕ ਹੋਰ ਆ ਜਾਊਗਾ ਬਦਲਾਅ ਮੰਗਣ ਵਾਸਤੇ, ਹੁਣ ਵੀ ਪੰਜ ਸਾਲ ਲੋਕਾਂ ਨੇ ਦੇ ਦੇਣੇ ਆ। ਹੁਣ ਆਹ ਦੇਖੋ, ਹੁਣ ਹੱਕ ਕਿਹਦਾ ਬਣਦਾ ਇੱਥੇ ਆ ਤੁਹਾਡੀ ਵੋਟ ਦਾ? ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਫਿਰ ਜਿਹੜੇ ਕੰਮ ਕਰਨ ਵਾਲੇ ਤਾਂ ਛੱਡ ਜਾਣਗੇ, ਘਰੇ ਬਹਿ ਜਾਣਗੇ। ਖਾਲੇ ਬਣਾਉਣ ਵਾਲਾ ਅਕਾਲੀ ਦਲ, ਏਮਜ਼ ਲਿਆਉਣ ਵਾਲਾ ਅਕਾਲੀ ਦਲ, ਸੈਂਟਰਲ ਯੂਨੀਵਰਸਿਟੀਆਂ ਲਿਆਉਣ ਵਾਲਾ ਅਕਾਲੀ ਦਲ, ਬਿਜਲੀ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਤੁਹਾਡੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ, ਸਾਰਾ ਕੁਝ ਦੇਣ ਵਾਲਾ ਅਕਾਲੀ ਦਲ। ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਣੇ, ਮਿੰਨਤਾਂ ਕਰਨੀ ਪੈਣੀਆਂ। ਜੇ ਕੌਮ ਨੂੰ ਬਚਾਉਣ ਵਾਲਾ ਤੁਹਾਡੀ ਫੌਜ ਹੈ, ਮੇਰੀ ਗੱਲ ਇੱਕ ਨੋਟ ਕਰ ਲਿਓ, ਜੋ ਇੱਕ ਇਸ ਇਲੈਕਸ਼ਨ ਵਿੱਚ ਦੇਖੋ ਅਸੀਂ ਇਕੱਲੇ ਖੜੇ ਹਾਂ, ਕਿਸੇ ਅਸੀਂ ਕਿਹਾ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਕੋਈ ਸੱਤਾ ਦੀ ਲੋੜ ਨਹੀਂ। ਸਾਡੇ ਵਾਸਤੇ ਬੜਾ ਸੌਖਾ ਕੰਮ ਸੀ, ਸੌਖਾ ਸੀ, ਬੀਜੇਪੀ ਨਾਲ ਸਮਝੌਤਾ ਕਰ ਲਓ ਜੀ, ਆਮ ਹੀ ਦਸ ਬਾਰਾਂ ਕਹਿੰਦੇ ਤੁਹਾਨੂੰ ਸੀਟਾਂ ਆ ਜਾਣਗੀਆਂ ਆਰਾਮ ਨਾਲ, ਦਸ ਆ ਜਾਣਗੀਆਂ। ਅਸੀਂ ਕਿਹਾ ਨਾ, ਅਸੀਂ ਤਾਂ ਅਸੂਲ ਹੈ ਸਾਡੇ ਵਾਸਤੇ, ਭਾਵੇਂ ਨਾ ਆਏ, ਹੁਣ ਵੀ ਨਾ ਆਏ, ਚੌਵੀ ਨੂੰ ਆਏ ਨਾ ਆਏ, ਸਤਾਈ ਨੂੰ ਵੀ ਨਾ ਸੱਤਾ ਆਏ, ਭਾਵੇਂ ਬੱਤੀ ਨੂੰ ਵੀ ਨਾ ਸੱਤਾ ਆਏ, ਅਸੂਲਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ। ਮੈਂ ਪਾਰਟੀ 'ਚ ਵੀ ਕਿਹਾ ਸੀ ਸਾਰੀ ਜਗ੍ਹਾ, ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਹੈ, ਆਪਣਾ ਪੰਜਾਬ ਤੇ ਆਪਣੀ ਪਾਰਟੀ, ਇਸ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ। ਮੈਂ ਉਹਨਾਂ ਵਰਗਾ ਨਹੀਂ ਜਿਹੜੇ ਦਿੱਲੀ ਵਾਲੇ ਸਰਸੇ ਅੱਜ ਅੱਜ ਕੱਲ੍ਹ ਤਾਂ ਆਪਣੇ ਬੰਦੇ ਨਾ ਲੀਡਰ, ਤੁਸੀਂ ਦੇਖੋ ਕਈ ਸਰਦਾਰ ਬੀਜੇਪੀ ਜਾਈ ਜਾਂਦੇ, ਕਿੰਨੇ ਕਿਹਦੇ ਕਿਉਂ ਜਾਂਦੇ ਆ? ਦੋ ਗਨਮੈਨਾਂ ਪਿੱਛੇ। ਬੀਜੇਪੀ ਕਹਿੰਦੇ ਦੋ ਗਨਮੈਨ ਦੇ ਦਿੰਦੇ, ਬਸ ਇੰਨੇ ਮੇਰੇ ਨਾਲ ਗਨਮੈਨ ਆ ਗਏ, ਚਲੋ ਬੀਜੇਪੀ ਚੱਲੋ ਜੀ, ਚਲੋ ਜੀ ਆ ਆਪ ਚਲੇ ਜਾਓ ਜੀ, ਹੁਣ ਇਹਦੇ ਚਲੇ ਜਾਓ ਜੀ, ਗਨਮੈਨਾਂ ਪਿੱਛੇ ਆਪਣੀ ਕੌਮ। ਅਸੂਲਾਂ ਵਾਲੀ ਪਾਰਟੀ ਕੌਮ ਕਿੱਧਰ ਗਈ?
ਤੋ ਇਸ ਕਰਕੇ ਮੈਂ ਬੇਨਤੀ ਕਰਨਾ ਸਰਦੂਲਗੜ੍ਹ ਵਾਲਿਓ, ਦੇਖੋ ਇਨਸਾਫ ਚਾਹੀਦਾ ਹੈ। ਆਹ ਆਹ ਇਲੈਕਸ਼ਨ ਕੋਈ ਦਿਲਰਾਜ ਦਾ ਨਹੀਂ, ਆਹ ਕੋਈ ਭੂੰਦੜ ਸਾਹਿਬ ਦਾ ਨਹੀਂ, ਆਹ ਹਰਸਿਮਰਤ ਕੌਰ ਬਾਦਲ ਦਾ ਨਹੀਂ, ਆਹ ਇਲੈਕਸ਼ਨ ਕੌਮ ਦੀ ਹੋਂਦ ਦਾ ਹੈ, ਆਪਣੀ ਤਾਕਤ ਦਾ। ਜੇ ਐਤਕੀਂ ਵੀ ਉਹਨਾਂ ਨੂੰ ਸੈਂਟਰ ਵਾਲੀ ਪਤਾ ਲੱਗ ਗਿਆ ਨਾ, ਇਹਨਾਂ ਦੇ ਤਾਂ ਐਮਪੀ ਵੀ ਇੱਕੋ ਹੀ ਜਿੱਤਿਆ ਤੇਰਾਂ ਚੋਂ, ਫਿਰ ਦੇਖਿਓ ਉਹਨਾਂ ਨੇ ਫੌਜਾਂ ਟੈਂਕ ਵਾੜ ਦਿੰਦੇ ਆ ਤੁਹਾਨੂੰ। ਕਿਸਾਨੀ ਦੇ ਤੁਸੀਂ ਕਰਦੇ ਹੋ ਬੈਠੇ ਸੀ, ਤੁਹਾਨੂੰ ਵੰਡ ਦਿੱਤਾ ਦਿੱਲੀ 'ਚ। ਜੇ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਹੁੰਦੀ, ਇਹਦਾ ਹਿੰਮਤ ਨਹੀਂ ਹੋਣੀ ਸੀ ਇਹ ਤੁਹਾਡੇ ਬਾਰਡਰਾਂ ਤੇ ਤੁਹਾਨੂੰ ਕੋਈ ਬੰਬ ਵੀ ਸਿੱਟ ਦੇਣ ਆਪਣੇ ਪੰਜਾਬ ਦੇ ਸੂਬੇ ਵਿੱਚ। ਆਹ ਤਾਂ ਝਾੜੂ ਵਾਲਾ ਭਗਵੰਤ ਮਾਨ ਨੂੰ ਉਹਨੇ ਕਿਹਾ ਅਮਿਤ ਸ਼ਾਹ ਨੇ, ਐਕਚੁਅਲੀ ਅਮਿਤ ਸ਼ਾਹ ਤੇ ਹੁਣ ਭਗਵੰਤ ਮਾਨ ਤਾਂ ਸਹੀ ਮਾਇਨੇ ਤੇ ਉਹਦਾ ਬੀ ਟੀਮ ਬਣੀ ਬੈਠਾ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਬਣੂਗਾ ਬੀਜੇਪੀ ਦਾ ਚੀਫ ਮਿਨਿਸਟਰ ਇੱਥੋਂ ਹੀ। ਉਹਨੇ ਨਾਲ ਨਾਲ ਛਾਲ ਮਾਰਨ ਦੀ ਤਿਆਰੀ 'ਚ ਹੈ। ਕੇਜਰੀਵਾਲ ਤਾਂ ਹੁਣ ਅੰਦਰ ਕਰਤਾ, ਇਹਨੂੰ ਤਾਂ ਤਿਆਰੀ 'ਚ ਹੈ। ਤਾਂ ਉਹਨੇ ਕਿਹਾ ਕਿ ਰੋਕਦੇ ਇੱਥੇ ਆ ਕਰਾਂਗੇ, ਚੁੱਪ ਕਰਕੇ ਬੈਠੇ ਰਹੇ। ਤੁਹਾਡੇ ਮੁੰਡੇ ਚੱਕ ਕੇ ਲੈ ਗਏ, ਪਰਚਾ ਕਹਿੰਦਾ ਦਿੱਤਾ ਹੀ ਨਹੀਂ, ਅਨਨੋਨ ਪਛਾਣਦੇ। ਤੇ ਹਲੇ ਵੀ ਆਪਾਂ ਕਹਿੰਦੇ ਆ ਆਮ ਆਦਮੀ, ਆਮ ਆਦਮੀ, ਝਾੜੂ ਵਾਲੇ। ਦੇਖੋ ਦੋ ਮਹੀਨੇ ਹੋ ਗਏ ਘਰ ਛੱਡੇ ਨੂੰ। ਮੈਂ ਮੈਂ ਤਾਂ ਸਾਡਾ ਤਾਂ ਪੂਰੇ ਘਰ ਕਦੋਂ ਦਾ ਛੱਡੇ ਐ। ਤੁਸੀਂ ਦੇਖੋ ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ। ਕਿਸ ਵਾਸਤੇ ਨਿਕਲਦਾ? ਕੋਈ ਲੋੜ ਹੈ? ਕੌਮ ਖਾਤਰ, ਪੰਜਾਬ ਖਾਤਰ, ਤੁਹਾਡੇ ਖਾਤਰ। ਬਾਦਲ ਸਾਹਿਬ ਇੱਕ ਦਿਨ ਚ ਲੀਡਰ ਨਹੀਂ ਬਣੇ, ਸੱਤਰ ਸਾਲ ਇੱਕ ਇੱਕ ਪੌੜੀ ਚੜ੍ਹ ਕੇ ਸਰਪੰਚ ਬਣੇ, ਬਲਾਕ ਸੰਮਤੀ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਬਣੇ, ਜੇਲ੍ਹਾਂ ਕੱਟੀਆਂ, ਐਮਪੀ ਬਣੇ। ਇੱਥੇ ਤਾਂ ਜਿਹੜਾ ਹੁੰਦਾ ਕਿ ਮੈਂ ਮੁੱਖ ਮੰਤਰੀ ਸਿੱਧਾ ਬਣ ਜਾ, ਸਿੱਧਾ ਮੁੱਖ ਮੰਤਰੀ, ਤੇ ਮੁੱਖ ਮੰਤਰੀ ਬਣ ਕੇ ਇਕੱਲੇ ਫੀਲਿੰਗ ਲੈਂਦੇ ਆ, ਹਾਂ ਮੈਂ ਹੁਣ ਮੁੱਖ ਮੰਤਰੀ ਬਣ ਗਿਆ, ਐਸਐਸਪੀ ਸਾਹਿਬ ਇਹਨੂੰ ਅੰਦਰ ਕਰ ਦਿਓ, ਇੱਥੇ ਪਰਚਾ ਦੇ ਦਿਓ। ਐ ਨਹੀਂ ਕਹਿੰਦੇ ਕਿ ਡੀਸੀ ਸਾਹਿਬ ਇੱਥੇ ਸੜਕ ਬਣਾ ਦਿਓ, ਇੱਥੇ ਸਕੂਲ ਬਣਾ ਦਿਓ, ਉਹ ਨਹੀਂ, ਟੈਲੀਫੋਨ ਇਹਨੂੰ ਅੰਦਰ ਕਰ ਦਿਓ, ਦੇਖਣਾ ਚਾਹੁੰਦੇ ਕਿੰਨੀ ਤਾਕਤ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਹ ਇਲੈਕਸ਼ਨ ਜੇ ਹੁਣ ਐਕਟਿਵ ਪਿੱਛੇ ਰਹਿ ਗਏ ਫਿਰ ਜ਼ਿੰਮੇਵਾਰ ਆਪਾਂ ਹੋਵਾਂਗੇ। ਧੜੇਬੰਦੀ ਛੱਡ ਦਿਓ, ਘਰ ਘਰ ਵੜ ਜਿਓ, ਜਜ਼ਬਾ ਲਿਆਓ, ਜੋਸ਼ ਲਿਆਓ, ਜੰਗ ਦਾ ਜੋਸ਼। ਦੇਖੋ ਭੂੰਦੜ ਸਾਹਿਬ ਦੀ ਕਿੰਨੀ ਉਮਰ ਹੋ ਗਈ, ਮੈਨੂੰ ਲੱਗਦਾ ਤੁਹਾਨੂੰ ਵੀ ਮੈਨੂੰ ਲੱਗਦਾ ਸੱਠ ਸਾਲ ਹੋ ਗਏ ਹੋਣੇ ਭੂੰਦੜ ਸਾਹਿਬ। ਐਸ ਜਿਵੇਂ ਦੇਖੋ ਵੱਡੇ ਬਾਦਲ ਸਾਹਿਬ ਦੇ ਸਾਥੀ, ਵੱਡੇ ਬਾਦਲ ਸਾਹਿਬ, ਦੇਖੋ ਇੱਕ ਤਾਂ ਦੋਸਤੀ ਤੇ ਇੱਕ ਸਾਥ, ਬਾਦਲ ਸਾਹਿਬ ਨਾਲ ਖੜੇ ਰਹੇ, ਅਕਾਲੀ ਦਲ ਨਾਲ ਖੜੇ ਰਹੇ, ਭਾਵੇਂ ਮਿਲੇ ਕੁਛ ਜਾਂ ਨਾ ਮਿਲੇ, ਇਹਨਾਂ ਨੇ ਕਿਤੇ ਨਹੀਂ। ਇੱਥੇ ਤਾਂ ਕੁਛ ਕਹਿ ਦਿਓ ਕੋਈ ਐ ਨਹੀਂ ਐ, ਇਸ ਗੱਡੀ ਚੋਂ ਮੈਂ ਨਾ ਬਿਠਾਵਾਂ ਤਾਂ ਕਹਿੰਦਾ ਚਲੋ ਮੈਂ ਦੂਜੇ ਪਾਸੇ ਜਾਣਾ ਝਾੜੂ 'ਚ। ਐ ਇਹ ਜਿਹਾ ਰਿਸ਼ਤਾ ਚਾਹੀਦਾ ਹੈ, ਇਹ ਜਿਹੇ ਲੋਕ ਚਾਹੀਦੇ ਜਿਹੜੇ ਖੜਦੇ ਆ। ਤੇ ਜਿਵੇਂ ਬਾਦਲ ਸਾਹਿਬ ਦਾ ਰਿਸ਼ਤਾ ਹੈ ਭੂੰਦੜ ਸਾਹਿਬ ਨਾਲ, ਉਵੇਂ ਹੀ ਦਿਲਰਾਜ ਦੇਖੋ ਉਹ ਵੀ ਮੇਰੇ ਭਰਾਵਾਂ ਵਾਂਗੂ ਹੈ। ਇੱਕ ਸਾਡਾ ਪਰਿਵਾਰ ਹੈ, ਇੱਕ ਪਰਿਵਾਰ ਹੈ। ਅਕਾਲੀ ਦਲ ਦੀ ਸਰਕਾਰ ਹੁੰਦੀ, ਸਮਝ ਲਓ ਸਰਦੂਲਗੜ੍ਹ ਤੁਹਾਡੀ ਸਰਕਾਰ ਹੈ, ਕਿਉਂ ਨਾ ਬਾਦਲ ਸਾਹਿਬ ਨੇ ਨਾ ਕੀਤੀ ਨਾ ਮੈਂ ਕਿਤੇ ਕਹਿ ਕਰ ਸਕਦਾ। ਅਸੀਂ ਤਾਂ ਬਲੈਂਕ ਚੈੱਕ ਲਿਆਉਂਦੇ, ਦਸਤਖਤ ਆ ਕਰਦੇ ਆ। ਸਾਰੀ ਤਰੱਕੀ ਤੁਹਾਡੀ ਉਦੋਂ ਹੀ ਹੋਊਗੀ, ਉਦੋਂ ਕੰਮ ਹੋਣਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਾ ਧੰਨਵਾਦ ਕਰਦਾ, ਆਸ ਕਰਦਾ ਕਿ ਕਿ ਸਰਦੂਲਗੜ੍ਹ ਹਲਕੇ ਤੋਂ ਸਰਦੂਲਗੜ੍ਹ ਹਲਕੇ ਤੋਂ ਘੱਟ ਤੋਂ ਘੱਟ ਖਾਲਸਾ ਪੰਥ ਦੀ ਫੌਜ ਨੂੰ ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਦੀ ਲੀਡ ਦਓਗੇ ਕਿ ਨਹੀਂ ਦਓਗੇ? ਕਿੰਨੀ ਲੀਡ ਦਓਗੇ ਪੰਥ ਦੀ ਪਾਰਟੀ ਨੂੰ? ਚਾਹ ਚੂਹ ਪਿਆਉਣੀ ਪੈਣੀ ਹੈ ਜੀ। ਬਹੁਤ ਬਹੁਤ ਧੰਨਵਾਦ।
ਤੁਹਾਡਾ ਤੁਹਾਡਾ ਸਾਰਿਆਂ ਦਾ।